ਅੱਜ ਆਪਾਂ ਜੋ ਪਵਿੱਤਰ ਬਾਈਬਲ ਦੇ ਵਿੱਚੋਂ ਦੇਖਣਾ ਹੈ, ਸਿੱਖਣਾ ਹੈ, ਉਸ ਦਾ ਵਿਸ਼ਾ ਹੈ ਤੌਬਾ। ਹਾਲੇਲੂਇਆ। ਕੀ ਤੁਸੀਂ ਜਾਣਦੇ ਹੋ ਕਿ ਮਸੀਹ ਵਿੱਚ ਆਉਂਦਿਆਂ ਹੋਇਆਂ ਜਾਂ ਆਉਣ ਤੋਂ ਬਾਅਦ ਦੇ ਵਿੱਚ ਸਭ ਤੋਂ ਪਹਿਲਾ ਕਦਮ ਜਿਹੜਾ ਅਸੀਂ ਪੁੱਟਦੇ ਹਾਂ, ਉਹਦਾ ਨਾਮ ਹੈ ਤੌਬਾ। ਜਦ ਤੱਕ ਅਸੀਂ ਤੌਬਾ ਨਹੀਂ ਕਰਦੇ, ਅਸੀਂ ਚੰਗੇ ਵਿਸ਼ਵਾਸੀ ਨਹੀਂ ਬਣ ਸਕਦੇ। ਚੇਲੇ ਬਣਨਾ ਬਹੁਤ ਵੱਡੀ ਗੱਲ ਹੈ। ਮਸੀਹ ਦੇ ਚੇਲੇ ਬਣਨਾ ਬਹੁਤ ਵੱਡੀ ਗੱਲ ਹੈ। ਵਿਸ਼ਵਾਸੀ ਜੇਕਰ ਅਸੀਂ ਬਣਨਾ ਹੈ, ਉਸ ਦੇ ਲਈ ਵੀ ਪਹਿਲਾ ਕਦਮ ਜਿਹੜਾ ਹੈ, ਉਸ ਦਾ ਨਾਮ ਹੈ ਤੌਬਾ। ਤੌਬਾ ਕਿਸੇ ਮਨੁੱਖ ਦਾ ਨਾਮ ਨਹੀਂ ਹੈ, ਤੌਬਾ ਕਿਸੇ ਵਸਤੂ ਦਾ ਨਾਮ ਨਹੀਂ ਹੈ। ਤੌਬਾ ਦਾ ਮਤਲਬ ਹੈ ਆਪਣੇ ਗੁਨਾਹਾਂ ਨੂੰ ਜਾਣ ਲੈਣਾ ਕਿ ਸੱਚਮੁੱਚ ਮੈਂ ਗੁਨਾਹਗਾਰ ਹਾਂ ਜਾਂ ਸੱਚਮੁੱਚ ਮੈਂ ਗਲਤੀਆਂ ਕਰਦਾ ਹਾਂ, ਤੇ ਉਹਨਾਂ ਨੂੰ ਜਾਣਨ ਦੇ ਬਾਅਦ ਆਪਣੇ ਮਨ ਦੇ ਨਾਲ ਇੱਕ ਇਹ ਫੈਸਲਾ ਕਰ ਲੈਣਾ ਕਿ ਅਗਾਹਾਂ ਨੂੰ ਮੈਂ ਇਹ ਗੁਨਾਹ, ਇਹ ਗਲਤੀਆਂ, ਇਹ ਪਾਪ ਦੁਬਾਰਾ ਨਹੀਂ ਕਰਾਂਗਾ। ਇਸ ਫੈਸਲੇ ਦਾ ਨਾਮ ਹੈ ਤੌਬਾ। ਹਾਲੇਲੂਇਆ। ਆਪਾਂ ਮਸੀਹ ਵਿੱਚ ਆਉਣ ਦੇ ਬਾਅਦ ਵੀ ਰੈਗੂਲਰ ਪ੍ਰਭੂ ਦੇ ਵਿੱਚ ਚੱਲਦਿਆਂ ਹੋਇਆਂ ਵੀ ਸੈਂਕੜੇ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਹੀ ਗੁਨਾਹ ਕਰਦੇ ਹਾਂ। ਐਵਰੀ ਡੇ ਕਰਦੇ ਹਾਂ, ਹਰ ਰੋਜ਼ ਕਰਦੇ ਹਾਂ। ਕਈ ਵਾਰੀ ਅਸੀਂ ਮੂੰਹ ਬੰਦ ਰੱਖ ਕੇ ਗੁਨਾਹ ਕਰਦੇ ਹਾਂ, ਕਈ ਵਾਰੀ ਅਸੀਂ ਹੱਥ ਰੋਕ ਕੇ ਗੁਨਾਹ ਕਰਦੇ ਹਾਂ, ਕਈ ਵਾਰੀ ਅਸੀਂ ਪੈਰ ਰੋਕ ਕੇ ਗੁਨਾਹ ਕਰਦੇ ਹਾਂ, ਕਈ ਵਾਰੀ ਅਸੀਂ ਨਿਗਾਹ ਰੋਕ ਕੇ ਗੁਨਾਹ ਕਰਦੇ ਹਾਂ। ਪਰ ਤੁਸੀਂ ਸੋਚਦੇ ਹੋਵੋਗੇ, ਜੇ ਮੂੰਹ ਵੀ ਬੰਦ ਆ, ਹੱਥ ਵੀ ਬੰਦ ਆ, ਪੈਰ ਵੀ ਰੁਕੇ ਹੋਏ ਆ, ਅੱਖਾਂ ਵੀ ਬੰਦ ਆ, ਤੇ ਇਹ ਕਿਹੋ ਜਿਹੇ ਗੁਨਾਹ ਆ ਜਿਹੜੇ ਬਿਨਾਂ ਕਿਸੇ ਐਕਟੀਵਿਟੀ ਦੇ ਆ? ਕੀ ਇਹੋ ਜਿਹੇ ਗੁਨਾਹ ਸਾਨੂੰ ਸਜ਼ਾ ਦਾ ਪਾਤਰ ਬਣਾ ਸਕਦੇ ਆ?
ਸੱਚ ਇਹ ਆ ਕਿ ਹੱਥਾਂ ਵਾਲੇ ਗੁਨਾਹ ਜਿਹੜੇ ਆ ਉਹ ਬਹੁਤ ਸੌਖੇ ਆ ਛੱਡਣੇ, ਬਹੁਤ ਸੌਖੇ ਆ ਭੁੱਲਣੇ, ਉਹਨਾਂ ਤੋਂ ਨਜਾਤ ਪਾਉਣਾ ਇੰਨਾ ਔਖਾ ਕੰਮ ਨਹੀਂ ਆ। ਵੱਡੀ ਸਮੱਸਿਆ ਤਾਂ ਇਹੋ ਹੀ ਹੈ ਕਿ ਉਹ ਗੁਨਾਹ ਜਿਹੜੇ ਹੱਥ ਨਹੀਂ ਕਰਦੇ, ਜਿਹੜੇ ਪੈਰ ਨਹੀਂ ਕਰਦੇ, ਜਿਹੜੇ ਜ਼ੁਬਾਨ ਨਹੀਂ ਕਰਦੀ, ਉਹ ਗੁਨਾਹ ਛੱਡਣੇ ਸਭ ਤੋਂ ਔਖੇ ਹਨ। ਉਹ ਕਿਹੜੇ ਗੁਨਾਹ ਹਨ ਤੇ ਕਿੱਦਾਂ ਹੁੰਦੇ ਹਨ? ਜਦੋਂ ਮਨੁੱਖ ਆਪਣੇ ਮਨ ਦੇ ਵਿੱਚ, ਆਪਣੇ ਦਿਲ ਦੇ ਅੰਦਰ ਕਿਸੇ ਲਈ ਬੁਰਾ ਸੋਚਦਾ ਹੈ, ਸਭ ਤੋਂ ਵੱਡਾ ਗੁਨਾਹ ਕਰਦਾ ਹੈ। ਆਪਣੇ ਮਨ ਦੇ ਅੰਦਰ ਕਿਸੇ ਨੂੰ ਧੋਖਾ ਦੇਣ ਦਾ ਵਿਚਾਰ ਲਿਆਉਂਦਾ ਹੈ, ਬਹੁਤ ਵੱਡਾ ਗੁਨਾਹ ਕਰਦਾ ਹੈ। ਆਪਣੇ ਮਨ ਦੇ ਅੰਦਰ ਕਿਸੇ ਲਈ ਨਫ਼ਰਤ ਰੱਖਦਾ ਹੈ, ਬਹੁਤ ਵੱਡਾ ਗੁਨਾਹ ਹੈ। ਆਪਣੇ ਮਨ ਦੇ ਅੰਦਰ ਇਹ ਇਰਾਦਾ ਰੱਖਣਾ ਕਿ ਮੈਂ ਇਹਦਾ ਨੁਕਸਾਨ ਕਿੱਦਾਂ ਕਰਾਂਗਾ, ਇਹਨੂੰ ਬੁਰਾ ਕਿੱਦਾਂ ਬਣਾ ਸਕਦਾ, ਇਹਨੂੰ ਸਿੱਟ ਕਿੱਦਾਂ ਸਕਦਾ, ਇਹਨੂੰ ਨਾਸ਼ ਕਿੱਦਾਂ ਕਰ ਸਕਦਾ, ਇਹਦੀਆਂ ਚੀਜ਼ਾਂ ਨੂੰ ਮੈਂ ਪ੍ਰਾਪਤ ਕਿੱਦਾਂ ਕਰ ਸਕਦਾ, ਇਹਦੇ ਧਨ ਦੌਲਤ ਦੇ ਉੱਤੇ ਮੈਂ ਕਬਜ਼ਾ ਕਿੱਦਾਂ ਕਰ ਸਕਦਾ। ਇਹ ਸਾਰੇ ਮਨ ਦੇ ਨਾਲ ਕੀਤੇ ਜਾਣ ਵਾਲੇ ਗੁਨਾਹ ਆ, ਸੋਚਾਂ ਦੇ ਨਾਲ ਕੀਤੇ ਜਾਣ ਵਾਲੇ ਗੁਨਾਹ ਆ। ਇਹਨਾਂ ਗੁਨਾਹਾਂ ਤੋਂ ਛੁੱਟਣਾ ਇੰਨਾ ਸੌਖਾ ਨਹੀਂ ਆ। ਤੁਸੀਂ ਗੱਲ-ਗੱਲ ਤੇ ਕਿਸੇ ਦੇ ਨਾਲ ਲੜਾਈ ਕਰਦੇ ਹੋ ਹੱਥਾਂ ਦੇ ਨਾਲ, ਤੁਸੀਂ ਛੇਤੀ ਕੰਟਰੋਲ ਕਰ ਸਕਦੇ ਹੋ, ਇਸ ਚੀਜ਼ ਨੂੰ ਤੁਸੀਂ ਛੱਡ ਸਕਦੇ ਹੋ। ਤੁਸੀਂ ਆਪਣੇ ਪੈਰਾਂ ਦੇ ਨਾਲ ਚੱਲ ਕੇ ਕਿਤੇ ਜਾਂਦੇ ਹੋ ਜਾਂ ਪੈਰਾਂ ਦੇ ਨਾਲ ਕਿਸੇ ਨੂੰ ਮਾਰਦੇ ਕੁੱਟਦੇ ਹੋ, ਖਰਾਬ ਥਾਂ ਤੇ ਜਾਂਦੇ ਹੋ ਜਾਂ ਕਿਸੇ ਨਾਲ ਜ਼ੁਲਮ ਤਸ਼ੱਦਦ ਕਰਦੇ ਹੋ, ਇਹਨਾਂ ਨੂੰ ਛੱਡਣਾ ਇੰਨਾ ਔਖਾ ਨਹੀਂ, ਤੁਸੀਂ ਈਜ਼ੀਲੀ ਛੱਡ ਸਕਦੇ ਆ। ਪਰ ਆਪਣੇ ਅੰਦਰ ਇਸ ਚੀਜ਼ ਨੂੰ ਖਤਮ ਕਰਨਾ ਸਭ ਤੋਂ ਵੱਡਾ ਤੇ ਔਖਾ ਕੰਮ ਆ, ਜਿਹੜਾ ਮਨੁੱਖ ਆਪਣੇ ਜ਼ੋਰ ਨਾਲ ਨਹੀਂ, ਆਪਣੇ ਬਲ ਨਾਲ ਨਹੀਂ, ਆਪਣੀ ਸਾਮਰਥ ਨਾਲ ਨਹੀਂ, ਆਪਣੀ ਅਕਲ ਦੇ ਨਾਲ ਨਹੀਂ, ਆਪਣੀ ਤੌਫੀਕ ਦੇ ਨਾਲ ਨਹੀਂ, ਪਰ ਪਰਮੇਸ਼ਵਰ ਦੀ ਰਹਿਮਤ ਦੇ ਨਾਲ ਛੁਟਕਾਰਾ ਇਸ ਤੋਂ ਪ੍ਰਾਪਤ ਕਰ ਸਕਦਾ ਹੈ। ਹਾਲੇਲੂਇਆ। ਕਿਉਂਕਿ ਜੇ ਫਰਜ਼ ਰੱਖ ਲਓ ਕਿ ਆਪਾਂ ਕਿਸੇ ਦੇ ਨਾਲ ਜ਼ੋਰਾ ਜ਼ਰਬੀ ਕਰਦੇ ਹੱਥਾਂ ਦੇ ਨਾਲ ਜਾਂ ਪੈਰਾਂ ਦੇ ਨਾਲ, ਠੁੱਡਾਂ ਦੇ ਨਾਲ, ਤੇ ਜੇ ਉਹ ਚਾਰਾਂ ਬੰਦਿਆਂ ਦੇ ਵਿੱਚ ਖੜਿਆ ਆ, ਅਸੀਂ ਉਹਨੂੰ ਕੁੱਟਣ ਦਾ ਮਨ ਬਣਾ ਕੇ ਗਏ ਆ, ਅਸੀਂ ਸੁਖਾਲਾ ਹੀ ਆਪਣੇ ਨਿਰਣੇ ਨੂੰ ਬਦਲ ਲੈਣਾ ਆ, ਕਹਿਣਾ ਫੇਰ ਕਿਤੇ ਸਹੀ, ਉਸ ਵੇਲੇ ਅਸੀਂ ਉਸ ਐਕਟੀਵਿਟੀ ਨੂੰ ਨਹੀਂ ਕਰਨਾ। ਕਹਿਣਾ ਇਹਦੇ ਨਾਲ ਚਾਰ ਆਦਮੀ ਆ, ਇਹਨਾਂ ਨੂੰ ਪਤਾ ਲੱਗ ਜਾਣਾ ਇਹਨੂੰ ਕਿਹਨੇ ਕੁੱਟਿਆ ਆ। ਜਾਂ ਮੇਰੇ ਮਨ 'ਚ ਚੋਰ ਆ, ਮੈਂ ਚੋਰੀ ਕਰਨ ਲਈ ਕਿਤੇ ਜਾਵਾਂ ਤੇ ਫਰਜ਼ ਕਰੋ ਉੱਥੇ ਦੋ ਚਾਰ ਲੋਕ ਆ, ਮੈਂ ਚੋਰੀ ਨਹੀਂ ਕਰਨੀ ਕਿਉਂਕਿ ਮੇਰੇ ਮਨ ਨੇ ਮੈਨੂੰ ਕਹਿਣਾ ਇਹਨਾਂ ਨੂੰ ਪਤਾ ਲੱਗ ਜਾਣਾ ਚੋਰ ਕੌਣ ਆ, ਮੈਂ ਡਰ ਜਾਣਾ ਆ।